ਬੀਤੇ ਦਿਨ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਕਸਬਾ ਊਧਨਵਾਲ ਵਿੱਚ ਪੈਟਰੋਲ ਪੰਪ ਤੇ ਹੋਈ ਲੁੱਟ ਦੀ ਵੱਡੀ ਵਾਰਦਾਤ ਵਿੱਚ ਮਾਰਿਆ ਗਿਆ ਮੁਲਾਜ਼ਮ ਅਤੇ ਜ਼ਖਮੀ ਹੋਏ ਕਰਮਚਾਰੀਆਂ ਦੇ ਪਰਿਵਾਰਾਂ ਲਈ ਇਨਸਾਫ ਦਾ ਰਾਹ ਹੌਲੀ-ਹੌਲੀ ਸਾਫ਼ ਹੋ ਰਹੀ ਹੈ। ਇਸ ਲੁੱਟ ਤੇ ਕਤਲ ਦੀ ਘਟਨਾ ਤੇ ਅੰਜਾਮ ਦੇਣ ਵਾਲੇ ਇੱਕ ਮੁੱਖ ਲੁਟੇਰਿਆਂ ਨੂੰ ਘੁਮਾਣ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ ਤੇਰਾਂ ਮਾਰਚ ਨੂੰ ਊਧਨਵਾਲ ਦੇ ਇੱਕ ਪੈਟਰੋਲ ਪੰਪ ਤੇ ਲੁਟੇਰਿਆਂ ਨੇ ਗੋਲੀਆਂ ਚਲਾਈਆਂ ਸਨ, ਜਿਸ ਕਾਰਨ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਇੱਕ ਪੈਟਰੋਲ ਪੰਪ ਮੁਲਾਜ਼ਮ ਦੀ ਮੌਤ ਹੋ ਗਈ ਸੀ, ਜਦ ਕਿ ਦੂਸਰਾ ਗੰਭੀਰ ਜ਼ਖਮੀ ਹੋ ਗਿਆ ਸੀ। ਪੁਲਿਸ ਲੰਬੇ ਸਮੇਂ ਤੋਂ ਇਸ ਮੁਲਾਜ਼- ਮੁਲਜ਼ਮ ਦੀ ਤਲਾਸ਼ ਕਰ ਰਹੀ ਸੀ, ਜਿਸ ਨੇ ਆਪਣੇ ਗਰੋਹ ਦੇ ਸਾਥੀਆਂ ਨਾਲ ਮਿਲ ਕੇ ਪੰਜਾਹ ਤੋਂ ਵੱਧ ਲੁੱਟਾਂ ਨੂੰ ਅੰਜਾਮ ਦਿੱਤਾ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਐਸਐਚਓ ਬਲਜੀਤ ਕੌਰ ਨੇ ਦੱਸਿਆ ਕਿ ਇਹ ਮੁਲਾਜ਼- ਮੁਲਜ਼ਮ ਕਾਫੀ ਸਮੇਂ ਤੋਂ ਪੁਲਿਸ ਦੀ ਲਿਸਟ 'ਚ ਸੀ ਅਤੇ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਹੋਰ ਵੀ ਕਈ ਵਾਰਦਾਤਾਂ, ਲੁੱਟਾਂ ਖੋਹਾਂ ਅਤੇ ਕਤਲ ਦੀਆਂ ਵਾਰਦਾਤਾਂ ਵਿੱਚ ਸ਼ਾਮਲ ਰਹਿ ਚੁੱਕਾ ਹੈ। ਉਹਨਾਂ ਦੱਸਿਆ ਕਿ ਅਸੀਂ ਇਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਅਤੇ ਅਗਲੀ ਜਾਂਚ ਜਾਰੀ ਹੈ। ਘਟਨਾ ਤੋਂ ਬਾਅਦ ਲੋਕਾਂ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ, ਪਰ ਪੁਲਿਸ ਵੱਲੋਂ ਹੋਈ ਕਾਰਵਾਈ ਨਾਲ ਲੋਕਾਂ ਦੇ ਰਾਹਤ ਦਾ ਸਾਹ ਲਿਆ ਹੈ। ਹੁਣ ਵੇਖਣਾ ਇਹ ਰਹੇਗਾ ਕਿ ਪੁਲਿਸ ਹੋਰ ਇਸ ਕੇਸ ਵਿੱਚ ਕਿਹੜੀ ਨਵੇਂ ਖੁਲਾਸੇ ਕਰਦੀ ਹੈ। ਆਓ ਵੇਖਦੇ ਹਾਂ ਕਸਬਾ ਘੁਮਾਣ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹਦੇ ਵਿੱਚ ਸੋਲਾਂ ਤਿੰਨ ਨੂੰ ਇੱਕ ਊਧਨਵਾਲ ਪੈਟਰੋਲ ਪੰਪ ਤੇ ਲੁੱਟ ਦੀ ਨੀਅਤ ਦੇ ਨਾਲ ਦੋ ਜਣੇ ਜਿਹੜੇ ਬਲਦੇਵ ਸਿੰਘ ਤੇ ਸਾਹਿਬ ਸਿੰਘ ਜਿਹੜੇ ਆਏ ਸੀਗੇ, ਪਰ ਲੁੱਟ ਤਾਂ ਇਹਨਾਂ ਕੋਲ ਹੋਈ ਨਹੀਂ, ਲੇਕਿਨ ਅਹ, ਜਿਹੜੇ ਅਹ, ਸੀਗੇ ਉਹ ਪੈਟਰੋਲ ਪੰਪ ਦੇ ਅਹ, ਸੀਗੇ ਕਰਿੰਦੇ ਹੈਗੇ ਸੀਗੇ, ਉਹਨਾਂ ਦੇ ਦੋ, ਇੱਕ ਨੂੰ ਜ਼ਖਮੀ ਕਰਤਾ, ਇੱਕ ਦੀ ਜਿਹੜੀ ਹੈਗੀ ਉਹ ਮੌ- ਗੋਲੀ ਲੱਗਣ ਦੇ ਨਾਲ ਉਹਦੀ ਮੌਤ ਹੋ ਗਈ ਸੀ, ਜਿਹੜਾ ਕਿ ਉਹ ਹਿਮਾਚਲ ਅਹ, ਪ੍ਰਦੇਸ਼ ਦਾ ਰਹਿਣ ਵਾਲਾ ਸੀ, ਰਵੀ ਕੁਮਾਰ ਸੀਗਾ। ਤੇ ਇਹਦੇ ਇਹਦੇ ਵਿੱਚ ਜਿਹੜਾ ਅਹ, ਸਾਹਿਬ ਸਿੰਘ ਹੈਗਾ ਵਾ, ਇਹ ਕਾਹਨੂੰਵਾਨ ਪੁਲਿਸ ਨੇ ਜਿਹੜਾ ਹੈਗਾ ਇਹਨਾਂ ਨੇ ਇਸ ਤੋਂ ਬਾਅਦ ਦੋ ਦਿਨ ਬਾਅਦ ਹੀ ਜਿਹੜੀ ਹੈਗੀ ਵਾਰਦਾਤ ਫਿਰ ਇਹਨਾਂ ਨੇ ਕੀਤੀ ਕਾਹਨੂੰਵਾਨ। ਕਾਹਨੂੰਵਾਨ ਵਾਲਿਆਂ ਨੇ ਇਹਨਾਂ ਨੂੰ ਉੱਥੇ ਟਰੇਸ ਕਰਕੇ ਸਾਹਿਬ ਸਿੰਘ ਨੂੰ ਅਰੈਸਟ ਕਰ ਲਿਆ ਸੀਗਾ। ਫਿਰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹੈਗੇ ਆ। ਤੇ ਜਿਹੜਾ ਅਹ, ਬਲਦੇਵ ਸਿੰਘ ਹੈਗਾ ਵਾ, ਇਹ ਨਸੀਰਪੁਰ ਦਾ ਰਹਿਣ ਵਾਲਾ ਹੈਗਾ, ਇਹਨੂੰ ਅਸੀਂ ਅਰੈਸਟ ਕੀਤਾ ਹੈਗਾ, ਬਟਾਲਾ ਪੁਲਿਸ ਨੇ ਅਰੈਸਟ ਕੀਤਾ ਹੈਗਾ ਵਾ। ਤੇ ਬਹੁਤ ਜ਼ਿਆਦਾ ਕਮ- ਅਹ ਮਹਿਤੇ ਏਰੀਏ ਦੇ ਵਿੱਚ ਤੇ ਪਲੱਸ ਗੁਰਦਾਸਪੁਰ ਤੇ ਸਾਡਾ ਜਿਹੜਾ ਘੁਮਾਣ ਥਾਣਾ ਹੈਗਾ, ਇਹਦੇ ਵਿੱਚ ਇਹਨਾਂ ਨੇ ਅਹ, ਬਹੁਤ ਜ਼ਿਆਦੀਆਂ ਵਾਰਦਾਤਾਂ, ਘੱਟੋ ਘੱਟ ਛੋਟੀਆਂ ਛੋਟੀਆਂ ਵਾਰਦਾਤਾਂ ਜਿਹੜੀਆਂ ਪੰਜਾਹ ਦੇ ਕਰੀਬ ਕੀਤੀਆਂ ਹੋਣਗੀਆਂ। ਸਾਡੇ ਅਹ, ਥਾਣੇ ਦੇ ਵਿੱਚ ਜਿਹੜਾ ਇੱਕ ਅਹ, ਸਾਹਿਬ ਸਿੰਘ ਦਾ ਪੈਟਰੋਲ ਪੰਪ ਸੀਗਾ, ਉੱਥੇ ਵੀ ਇਹਨਾਂ ਨੇ ਲੁੱਟ ਖੋਹ ਕੀਤੀ। ਫਿਰ ਇੱਕ ਅਹ, ਗ੍ਰਾਮੀਣ ਬ੍ਰਾਂਚ ਹੁੰਦੀ ਹੈਗੀ।